ਸਮਾਜ ਸੇਵੀ ਸੰਸਥਾ ਲਾਈਫ ਕੇਅਰ ਫਾਊਂਡੇਸ਼ਨ ਦੇ ਵੱਲੋਂ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਜੀ ਸਾਹਿਬ, ਪਿੰਡ ਬਰਾਰੀ, ਜਵਾਹਰ ਮਾਰਕੀਟ ਵਿਖੇ life care foundation charitable laboratory ਦੀ ਅੱਜ ਸ਼ੁਰੂਆਤ ਕੀਤੀ ਗਈ। ਇਸ ਮੌਕੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਵਿਖੇ ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਤੇ ਗੁਰੂ ਸਾਹਿਬ ਦਾ ਹੁਕਮਨਾਮਾ ਲੈਣ ਉਪਰੰਤ ਸੰਗਤ ਦੀ ਹਾਜ਼ਰੀ ਦੇ ਵਿੱਚ ਅਤੇ ਕਮੇਟੀ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਇਸ ਲੈਬ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਹੁਣ ਵੱਖ-ਵੱਖ ਬਿਮਾਰੀਆਂ ਦੇ ਲਈ ਹੋਣ ਵਾਲੇ ਟੈਸਟਾਂ ਦੀ ਜਾਂਚ ਪਚੱਤਰ ਫੀਸਦੀ ਛੂਟ ਦੇ ਉੱਤੇ ਕੀਤੀ ਜਾਵੇਗੀ। ਇਸ ਲੈਬੋਰੇਟਰੀ ਦੀ ਸ਼ੁਰੂਆਤ ਕਰਨ ਦੇ ਵਿੱਚ ਯੋਗਦਾਨ ਪਾਉਣ ਵਾਲੇ ਸਮਾਜ ਸੇਵੀ ਲੋਕਾਂ ਦਾ ਕਹਿਣਾ ਹੈ ਕਿ ਹਰ ਬਿਮਾਰੀ ਦੇ ਇਲਾਜ ਤੋਂ ਪਹਿਲਾਂ ਡਾਕਟਰ ਕੁਝ ਟੈਸਟ ਲਿਖਦੇ ਹਨ, ਜੋ ਪ੍ਰਾਈਵੇਟ ਲੈਬੋਰੇਟਰੀਆਂ ਵੱਲੋਂ ਬੜੇ ਮਹਿੰਗੇ ਮੁੱਲ ਤੇ ਕੀਤੇ ਜਾਂਦੇ ਹਨ। ਲੋਕਾਂ ਦੀਆਂ ਸਮੱਸਿਆ ਨੂੰ ਵੇਖਦੇ ਹੋਏ ਉਹਨਾਂ ਨੂੰ ਸਹੂਲਤ ਪਹੁੰਚਾਉਣ ਦੇ ਹਿੱਤ ਇਸ ਚੈਰੀਟੇਬਲ ਲੈਬੋਰੇਟਰੀ ਦੀ ਸ਼ੁਰੂਆਤ ਕੀਤੀ ਗਈ, ਜਿੱਥੇ ਇਹ ਸਾਰੇ ਟੈਸਟ ਸਸਤੀਆਂ ਕੀਮਤਾਂ ਦੇ ਉੱਤੇ ਮੁਹੱਈਆ ਹੋਣਗੇ। ਇਸ ਸੰਬੰਧੀ ਗੱਲਬਾਤ ਕਰਦੇ ਵੱਖ-ਵੱਖ ਸਮਾਜ ਸੇਵੀ ਲੋਕਾਂ ਹਰਦੀਪ ਸਿੰਘ ਬੈਂਸ ਨੇ ਕੀ ਕਿਹਾ, ਆਓ ਸੁਣਦੇ ਹਾਂ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਸ ਜਿਹੜੀ ਅੱਜ ਅਸੀਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਵਿਖੇ ਲੈਬੋਰਟਰੀ ਖੋਲ੍ਹੀ ਗਈ ਹੈ, ਇਸ ਨਾਲ ਦੀਆਂ ਪੂਰੀਆਂ ਪਚਾਨਵੇਂ ਲੈਬੋਰਟਰੀਆਂ ਪੂਰੇ ਪੰਜਾਬ ਵਿੱਚ ਚੱਲ ਰਹੀਆਂ ਨੇ ਤੇ ਬਹੁਤ ਲੋਕ ਇਸ ਦਾ ਫਾਇਦਾ ਲੈ ਰਹੇ ਨੇ। ਲੋਕਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਅਸੀਂ ਆਪਣੇ ਗੁਰਦੁਆਰਾ ਸਾਹਿਬ ਵਿੱਚ ਵੀ ਉਪਰਾਲਾ ਕੀਤਾ ਹੈ ਤੇ ਇਸ ਦਾ ਜੋ ਰੇਟ ਹੈ ਬਾਹਰ ਨਾਲੋਂ ਬਹੁਤ ਸਸਤਾ ਹੈ ਤੇ ਲੋਕ ਆ ਕੇ ਆਪਣਾ ਫਾਇਦਾ ਲੈ ਸਕਦੇ ਹਨ। ਤੇ ਇਹ ਜੋ ਟੈਸਟ ਨੇ ਪੂਰੇ ਸਰਕਾਰੀ ਹਸਪੀਟਲ, ਪੀਜੀਆਈ ਸਾਰੇ ਵੈਲਡ ਨੇ, ਜਿੱਥੇ ਵੀ ਜਾ ਕੇ ਆਪਣਾ ਚੈਕਿੰਗ ਕਰਾ ਸਕਦੇ ਹੋ।
ਠੀਕ।
ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਵਡਭਾਗੇ ਹੋ ਸਾਰੇ ਆਪ, ਜਿਹੜੀ ਕਿ ਇਹ ਲੈਬ ਸੈਂਟਰ ਗਵਰਨਮੈਂਟ ਦੀ ਮਾਨਤਾ ਪ੍ਰਾਪਤ, ਕੋਈ ਹਸਪੀਟਲ ਨਾ ਨਹੀਂ ਕਰ ਸਕਦਾ ਇਹਨਾਂ ਦੇ ਟੈਸਟ ਨੂੰ। ਇੱਕ ਗੱਲ ਦੂਸਰੀ, ਆਦੇ ਬੜੇ ਭਾਗਾਂ ਵਾਲੇ ਹੈ ਕਿ ਸਾਨੂੰ ਜਿਹੜਾ ਇਹ ਵਾਲਿਆਂ ਨੇ ਅਸੀਂ ਡਿਮਾਂਡ ਰੱਖੀ ਤੀ ਨਾ ਅੱਗੇ, ਤਾਂ ਇਹਨਾਂ ਨੇ ਸਾਨੂੰ ਇਹ ਲੈਬ ਲਿਆ ਕੇ ਦਿੱਤੀ। ਸਭ ਤੋਂ ਪਹਿਲਾਂ ਇਲਾਕੇ ਸਾਡੇ ਲੈਬ ਖੁਲਾਈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਾਕੀ ਲੈਬ ਵਾਲੇ ਸਟਾਫ ਦਾ ਤਾਂ ਇੰਨਾ ਧੰਨਵਾਦ ਵੀ ਜਿਹੜੇ ਲਫ਼ਜ਼ ਅਸੀਂ ਸਾਡੇ ਕੋਲ ਨਹੀਂ ਜਿਹੜੇ ਅਸੀਂ ਬੋਲਦੇ ਹੀ।
ਪਹਿਲਾਂ ਕਿੱਥੇ ਖੋਲੀ ਉਹ ਦੱਸ ਦਿਓ।
ਦੇਲਾ ਖੁੱਲੀ, ਦੇਲਾ ਖੁੱਲੀ,
ਬਾਕੀ ਇਹ ਲੈਬ ਹੈ
ਬਹੁਤ ਖੁੱਲੀ ਹੈ, ਬਹੁਤ ਖੁੱਲੀ ਹੈ। ਪਹਿਲਾਂ ਕਿੱਥੇ ਖੋਲੀ ਦੱਸ ਦਿਓ ਕੈਮਰੇ 'ਚ।
ਦੇਲਾ ਖੁੱਲੀ ਨਾ ਪਹਿਲਾਂ
ਬਾਬਾ ਜੀ, ਨਾਮ ਬੋਲ ਦਿਓ ਪਹਿਲਾਂ ਆਪਣਾ ਤੁਸੀਂ।
ਹੈ ਆਪਣਾ
ਨਾਮ ਬੋਲ ਦਿਓ ਆਪਣਾ।
ਆਪਣਾ ਨਾਮ ਬੋਲ। ਹਾਂ,
ਮੇਰਾ ਨਾਮ ਜੀਤ ਸਿੰਘ, ਸਨ ਆਫ ਈਸ਼ਵਰ ਸਿੰਘ, ਦੇਹਲਾਂ।
ਖਾਲਸਾ ਖਾਲਸਾ
ਠੀਕ ਹੈ, ਅੱਛਾ ਵੀ ਦੇਖਿਓ ਜਾਂ ਕਹੂੰਗੇ ਜਾਂ ਕਹੂੰਗੇ
ਖਾਲਸਾ। ਅੱਛਾ,
ਕਰੀਏ। ਕਰੀਏ। ਸ਼ਮੀ, ਦੱਸੋ, ਅੱਜ ਜਿਹੜੀ ਲੈਬ ਖੋਲੀ ਹੈ, ਕਿਹਨਾਂ ਵੱਲੋਂ ਖੋਲੀ ਗਈ ਹੈ?
ਇਹ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਨ੍ਹਾਂ ਦਾ ਹੈੱਡ ਆਫਿਸ ਡੇਰਾਬੱਸੀ ਹੈ, ਸਾਰੀਆਂ ਜੈਪਨੀਜ਼ ਮਸ਼ੀਨਾਂ, ਅਮਰੀਕਨ ਮਸ਼ੀਨਾਂ ਇਹ ਤੋਂ ਬਹੁਤ ਵਧੀਆ ਰਿਜ਼ਲਟ ਹਨ।
ਹੂੰ।
ਅਸੀਂ ਸਾਰੀ ਕਮੇਟੀ ਦੇ ਮੈਂਬਰ ਉੱਥੇ ਉਹਨਾਂ ਕੋਲ ਜਾ ਕੇ ਆਏ ਸੀ ਤੇ ਸਾਰਾ ਕੁਝ ਦੇਖ ਕੇ ਆਏ ਸੀ। ਉਸ ਤੋਂ ਬਾਅਦ ਇਹ ਫਾਈਨਲ ਕੀਤਾ ਗਿਆ ਕਿ ਇਸ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ, ਕਿਉਂਕਿ ਇਸ ਇਲਾਕੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਬਹੁਤ ਜ਼ਿਆਦਾ ਪਿੰਡ ਪੈਂਦੇ ਹਨ, ਜਿਸ ਤਰ੍ਹਾਂ ਬਰਾਰੀ, ਕੰਚੇੜਾ, ਕਥੇੜਾ, ਰਾਮਪੁਰ ਸਾਨੀ, ਐਮਪੀ ਦੀ ਕੋਠੀ, ਜਵਾਹਰ ਮਾਰਕੀਟ, ਹੋਰ ਵੀ ਕਾਫੀ ਇਲਾਕਿਆਂ ਨੂੰ ਬਹੁਤ ਫਾਇਦਾ ਹੋ ਸਕਦਾ ਹੈ, ਕਿਉਂਕਿ ਹਰ ਬੰਦਾ ਘਰ ਦੇ ਵਿੱਚ ਮਰੀਜ਼ ਹੈ। ਇਸ ਕਰਕੇ ਇਹਨਾਂ ਦੇ ਜੋ ਰੇਟ ਹਨ, ਉਹ ਆਮ ਰੇ- ਜੋ ਲੈਬਾਂ ਦੇ ਉਹਨਾਂ ਨੂੰ ਪਚੱਤਰ ਪਰਸੈਂਟ ਘੱਟ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਲੈਬ ਵੱਲੋਂ ਕੈਂਸਰ ਦੇ ਅਠਤਾਲੀ ਟੈਸਟ ਤੇ ਕਿਡਨੀ ਪੇਸ਼ੈਂਟ ਵਾਸਤੇ ਜੋ ਸੈਂਤੀ ਟੈਸਟ ਹਨ, ਬਿਲਕੁਲ ਫ੍ਰੀ ਕੀਤੇ ਜਾਂਦੇ ਹਨ। ਸੋ ਇਹ ਸਾਡੇ ਵਾਸਤੇ ਸਭ ਤੋਂ ਵੱਡੇ ਭਾਗ ਹਨ ਸਮੂਹ ਸੰਗਤਾਂ ਦੇ। ਇਸ ਗੁਰਦੁਆਰਾ ਸਾਹਿਬ ਤੇ ਗੁਰੂ ਸਾਹਿਬ ਜੀ ਨੇ ਰਹਿਮਤ ਬਖਸ਼ਿਸ਼ ਕਰਕੇ ਨਿਵਾਜਿਆ ਹੈ ਕਿ ਇਸ ਸਥਾਨ ਤੇ ਇਹ ਲੈਬ ਦਾ ਅੱਜ ਮਹੂਰਤ ਹੋ ਰਿਹਾ ਹੈ। ਸਾਡੇ ਅਹ, ਕਾਰ ਸੇਵਾ ਗੁਰਦੁਆਰਾ ਤੋਂ ਬਾਬਾ ਅਜੀਤ ਸਿੰਘ ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਹਨ ਤੇ ਮੇਰੇ ਪਿਤਾ ਸਮਾਨ ਸਰਦਾਰ ਰਜਿੰਦਰ ਸਿੰਘ ਜੀ ਜੋ ਕਿ ਠੇਕੇਦਾਰ ਸਾਹਿਬ ਤੇ ਮੇਰੇ ਵੱਡੇ ਵੀਰ ਜੋਗਿੰਦਰ ਸਿੰਘ ਜੀ, ਲਾਲੀ ਵੀਰ ਜੀ, ਉਹਨਾਂ ਦਾ ਵਿਸ਼ੇਸ਼ ਜੋ ਉਪਰਾਲਾ ਹੈ ਇਸ ਲੈਬ ਨੂੰ ਇੱਥੇ ਲਿਆਉਣ ਵਾਸਤੇ ਹੈ। ਸੋ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ ਅਸ ਇਸ ਸਮੂਹ ਸੰਗਤਾਂ ਦੇ ਉੱਤੇ ਕਿ ਅੱਜ ਇੱਥੇ ਲੈਬ ਖੁੱਲ੍ਹ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬੁੱਢਾ ਜੀ ਦੀ ਯਾਦ ਵਿੱਚ ਬਣਾਏ ਗਏ ਗੁਰਦੁਆਰਾ ਬਾਬਾ ਬੁੱਢਾ ਜੀ, ਜਵਾਹਰ ਮਾਰਕੀਟ ਬਰਾਰੀ, ਜਿੱਥੇ ਦੀ ਪ੍ਰਬੰਧਕ ਕਮੇਟੀ ਵੱਲੋਂ life care foundation charitable laboratory ਦਾ ਜਿਹੜਾ ਅੱਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਰਦਾਸ ਕਰਨ ਔਰ ਉਪਰੰਤ ਗੁਰੂ ਸਾਹਿਬ ਦਾ ਹੁਕਮਨਾਮਾ ਲੈਣ ਉਪਰੰਤ ਸੰਗਤ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਚੈਰੀਟੇਬਲ ਲੈਬੋਰਟਰੀ ਖੋਲ੍ਹਣ ਜਾ ਰਹੇ ਹਾਂ ਆਪਾਂ, ਜਿਸ ਦੇ ਵਿੱਚ ਜਿਹੜੀਆਂ ਸਾਡੀਆਂ ਵੱਖ-ਵੱਖ ਬਿਮਾਰੀਆਂ ਨੇ, ਉਹਨਾਂ ਦੇ ਇਲਾਜ ਤੋਂ ਪਹਿਲਾਂ ਹਮੇਸ਼ਾ ਡਾਕਟਰ ਜਿਹੜੇ ਹੈ ਉਹ ਸਾਨੂੰ ਲੈਬ ਟੈਸਟ ਕਰਨ ਵਾਸਤੇ, ਵੱਖ-ਵੱਖ ਬਿਮਾਰੀਆਂ ਦਾ ਲੈਬ ਟੈਸਟ ਕਰਨ ਵਾਸਤੇ ਸਾਨੂੰ ਹਦਾਇਤ ਜਾਰੀ ਕਰਦੇ ਹੈ, ਜਿਹਦੇ ਵਿੱਚ ਸ਼ੂਗਰ ਹੋ ਸਕਦੀ ਹੈ ਜਾਂ ਹੋਰ ਬਿਮਾਰੀਆਂ, ਵਿਟਾਮਿਨਸ ਹੋ ਸਕਦੇ ਨੇ, ਜਾਂ ਸਾਡੇ ਬਲੱਡ ਦਾ ਟੈਸਟ ਜਿਹੜਾ ਵੱਖ-ਵੱਖ ਬਿਮਾਰੀਆਂ ਨੂੰ ਚੈੱਕ ਕਰਨ ਵਾਸਤੇ ਉਹਦੇ ਜਿਹੜੇ ਟੈਸਟ ਹੈ ਇੱਥੇ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਜਿਹੜੇ ਕਰਨ ਜਾ ਰਹੇ ਹੈ। ਔਰ ਇੱਥੋਂ ਦੀ ਜਿਹੜੀ ਸਮੁੱਚੀ ਟੀਮ ਹੈ ਉਹ ਅੱਜ ਪਹੁੰਚ ਕੇ ਸੰਗਤ ਦੀ ਹਾਜ਼ਰੀ ਦੇ ਵਿੱਚ ਅੱਜ ਲੈਬੋਰਟਰੀ ਦਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਆਗਿਆ ਦੇ ਨਾਲ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੇਰੀ ਇਲਾਕੇ ਦੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਆਪਣੀਆਂ ਵੱਖ-ਵੱਖ ਬਿਮਾਰੀਆਂ ਦੇ ਇਲਾਜ ਕਰਾਉਣ ਤੋਂ ਪਹਿਲਾਂ ਇਹ ਜਿਹੜੀ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਇਹ ਜਿਹੜੀ ਚੈਰੀਟੇਬਲ ਲਾਇਬ੍ਰੇਰੀ ਲੈਬੋਰਟਰੀ ਬਣਾਈ ਗਈ ਹੈ, ਇਹਦੇ ਵਿੱਚ ਆ ਕਰਕੇ ਆਪਣੀਆਂ ਜਿਹੜੇ ਵੱਖ-ਵੱਖ ਟੈਸਟ ਕਰਵਾਓ, ਤਾਂ ਕਿ ਜਿਹੜੀਆਂ ਵੱਖ-ਵੱਖ ਬਿਮਾਰੀਆਂ ਅੱਜ ਸੰਸਾਰ ਦੇ ਲੋਕਾਂ ਦੇ ਭਿਆਨਕ ਬਿਮਾਰੀਆਂ ਚੁੰਬੜ ਚੁੱਕੀਆਂ ਨੇ, ਉਹਨਾਂ ਦਾ ਅਸੀਂ ਬਿਹਤਰ ਇਲਾਜ ਕਰਵਾ ਸਕੀਏ। ਸੋ ਮੈਂ ਇੱਕ ਵਾਰ ਫਿਰ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ ਕਿ ਗੁਰਦੁਆਰਾ ਬਾਬਾ ਬੁੱਢਾ ਜੀ ਵਿਖੇ ਪਹੁੰਚ ਕੇ ਜਿਹੜੀ ਲੈਬੋਰੇਟਰੀ ਖੋਲ੍ਹੀ ਹੈ, ਇਹਦੇ ਵਿੱਚ ਆ ਕੇ ਆਪਣੇ ਵੱਖ-ਵੱਖ ਬਿਮਾਰੀਆਂ ਦੇ ਟੈਸਟ ਕਰਵਾ ਸਕਦੇ ਹੋ। ਧੰਨਵਾਦ।
ਸਰ, ਲੈਬੋਰਟਰੀਆਂ ਹੋਰ ਵੀ ਬਹੁਤ ਹੈ। ਆਮ ਚਰਚਾ ਹੈ ਵੀ ਡਾਕਟਰ ਉਹਨਾਂ ਲੈਬੋਰਟਰੀਆਂ ਤੇ ਜਾਣ ਦੀ ਸਲਾਹ ਦਿੰਦੇ ਜਿੱਥੇ ਕਮਿਸ਼ਨ ਤੈਅ ਹੁੰਦੀ। ਇਹਨੂੰ ਕਿੱਦਾਂ ਵੇਖਦੇ ਹੋ? ਕਿਆ ਐਕਸੈਪਟ ਹੋਊਗੇ ਤੁਹਾਡੇ ਵੱਲੋਂ ਕੀਤੇ ਗਏ ਟੈਸਟ?
ਇਸ ਤਰ੍ਹਾਂ ਹੈ ਵੀ ਲੈਬੋਰਟਰੀਆਂ ਸਾਰੀਆਂ ਹੀ ਹਰ ਤਰੀਕੇ ਦੇ ਨਾਲ, ਮੈਂ ਕਹਿ ਸਕਦਾ ਹਾਂ ਵੀ ਪ੍ਰਵਾਨਿਤ ਹੁੰਦੀਆਂ ਨੇ, ਉਹਨਾਂ ਦੇ ਟੈਸਟ ਵੀ ਸਾਰੇ ਵਧੀਆ ਹੁੰਦੇ ਆ। ਪਰ ਕਈ ਵਾਰੀ ਆਪਾਂ ਅਹ, ਜਿਵੇਂ ਡਾਕਟਰਾਂ ਦੀ ਸਲਾਹ ਹੁੰਦੀ ਹੈ ਕਿ ਫਲਾਨੀ ਲੈਬੋਰਟਰੀ ਦੇ ਵਿੱਚੋਂ ਫਲਾਨੀ ਲੈਬੋਰਟਰੀ 'ਚ ਕਰੋ, ਇਹ ਉਹਨਾਂ ਦੀ ਆਪਣੀ ਵਿਅਕਤੀਗਤ ਸੋਚ ਹੋ ਸਕਦੀ ਹੈ। ਪਰ ਮਰੀਜ਼ ਕਿਸੇ ਵੀ ਲੈਬੋਰਟਰੀ ਵਿੱਚ ਜਾਵੇ, ਆਪਣੇ ਵੱਖ-ਵੱਖ ਜਿਹੜੇ ਟੈਸਟ ਕਰਵਾਵੇ ਔਰ ਉਹਦੀ ਵੈਲੂਏਸ਼ਨ ਬਰਾਬਰ ਹੀ ਹੁੰਦੀ ਹੈ। ਇਹ ਐਵੇਂ ਹੀ ਸਾਡੇ ਮਨ ਦਾ ਵਹਿਮ ਕਹਿ ਸਕਦਾ ਮੈਂ ਵੀ ਜੇ ਇਹ ਲੈਬੋਰਟਰੀ ਤੋਂ ਕਰਾਵਾਂਗੇ ਜਾਂ ਉੱਧਰੋਂ ਕਰਾਵਾਂਗੇ। ਮੈਂ ਇਲਾਕੇ ਦੇ ਡਾਕਟਰ ਸਾਹਿਬਾਨ ਨੂੰ ਵੀ ਬੇਨਤੀ ਕਰਾਂਗਾ ਕਿ ਜਿੰਨੀਆਂ ਵੀ ਚੈਰੀਟੇਬਲ ਲੈਬੋਰਟਰੀਆਂ ਖੁੱਲ੍ਹੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਹੁੰਦੇ ਵੱਖ-ਵੱਖ ਬਿਮਾਰੀਆਂ ਦੇ ਟੈਸਟ ਹੈ, ਉਹਨਾਂ ਨੂੰ ਅਸੈਪਟ ਕਰਿਆ ਕਰੋ, ਨਾ ਕਿ ਕਿਸੇ ਤਰ੍ਹਾਂ ਦਾ ਆਪਾਂ ਪਬਲਿਕ ਨੂੰ ਗੁੰਮਰਾਹ ਕਰੀਏ, ਕਿਉਂਕਿ ਹਰ ਲੈਬੋਰਟਰੀ ਜਿਹੜੀ ਹੈ ਮੈਡੀਕਲ ਸਾਇੰਸ ਦੇ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਜਿਹੜੇ ਵੀ ਲੈਬੋਰਟਰੀ ਵਿੱਚ ਕੋਈ ਮਰੀਜ਼ ਆਪਣੀ ਬਿਮਾਰੀ ਦੇ ਲਈ ਆਪਣਾ ਟੈਸਟ ਕਰਾਉਂਦਾ ਹੈ, ਬਲੱਡ ਟੈਸਟ ਕਰਾਉਂਦਾ ਹੈ, ਵਿਟਾਮਿਨ ਟੈਸਟ ਕਰਾਉਂਦਾ ਹੈ, ਉਹਨੂੰ ਅਸੈਪਟ ਕਰਕੇ ਉਹਦੇ ਅੱਗੇ ਬਿਹਤਰ ਇਲਾਜ ਦੇ ਲਈ ਤੁਸੀਂ ਆਪਣਾ ਮਰੀਜ਼ ਨੂੰ ਸਹਿਯੋਗ ਕਰਿਆ ਕਰੋ, ਕਿਉਂਕਿ ਭਗਵਾਨ ਤੋਂ ਬਾਅਦ ਜੇਕਰ ਕੋਈ ਡਾਕਟਰ, ਜੇ ਅਸੀਂ ਕਿਸੇ ਨੂੰ ਦੂਜਾ ਭਗਵਾਨ ਦਾ ਦਰਜਾ ਦਿੰਦੇ ਹਾਂ, ਉਹ ਡਾਕਟਰ ਹੈ। ਔਰ ਡਾਕਟਰ ਦੀ ਵਿਸ਼ਵਸਨੀਯਤਾ ਜਿਹੜੀ ਹੈ ਉਹ ਮਰੀਜ਼ ਦੇ ਨਾਲ ਭਰੋਸੇਯੋਗਤਾ ਬਣਨੀ ਚਾਹੀਦੀ ਹੈ, ਨਾ ਕਿ ਅਸੀਂ ਅਹ, ਮਰੀਜ਼ ਨੂੰ ਕਿਸੇ ਤਰ੍ਹਾਂ ਦਾ ਅਸੀਂ ਗੁੰਮਰਾਹ ਕਰ ਦਈਏ। ਇਸ ਕਰਕੇ ਕਿਸੇ ਵੀ ਲੈਬੋਰਟਰੀ ਵਿੱਚ ਹੁੰਦੇ ਟੈਸਟ ਹੈ, ਉਹਨਾਂ ਨੂੰ ਡਾਕਟਰਾਂ ਨੂੰ ਪ੍ਰਵਾਨ ਕਰਨਾ ਚਾਹੀਦਾ। ਸੋ ਧੰਨਵਾਦ।